ਕਹਾਂ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾ ਕਾਹਦੇ ਚ ਬਹਿ ਜਾਣ ਡਿਬੇਟ ਚ ਤਿੰਨ ਤਰੀਕ ਨੂੰ ਕੌਣ ਬੱਚਿਆ ਸੀ ਬਈ ਆਦਮ ਚੜ 8 ਮਾਰਚ ਦੀ ਕਿਸਾਨ ਭਾਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਏਥੀਆਂ ਚ ਆ ਵੀ ਆ ਜਾ ਬਹਿ ਕੇ ਗੱਲ ਆਇਆ ਜੇ ਅਜੇ ਵੀ ਤੇਰਾ ਕੋਈ ਭਲੇਖ ਹੈ ਨਾ ਤੈਨੂੰ ਖੁੱਲਾ ਛੱਡੂਗਾ ਜਿੰਸੀ ਮਰਜੀ ਜਦੋਂ ਮਰਜੀ ਸਕਦਾ ਤੇ ਜੇ ਤੂੰ ਦੂਜੀ ਦੇ ਘਰ ਡਿਬੇਟਾਂ ਛੱਡਣੀ ਆ ਤੇ ਜ਼ਬਰ ਕਰਕੇ ਮੈਨੂੰ ਦੱਪਣਾ ਤਾਂ ਤੈਨੂੰ ਖੁੱਲੀ ਛੁੱਟੀ ਹੈ ਤੇ ਮੈਦਾਨ ਖੁੱਲ੍ਹੇ ਤੂੰ ਬਟੰਡੇ ਦੇ ਵਿੱਚ ਬੋਲ ਰਿਹਾ ਜੇ ਕਿਸਾਨ ਧਰਨੇ ਵੇਚ ਦੇ ਤੂੰ ਬਟੰਡੇ ਦੇ ਵਿੱਚ ਬੋਲ ਰਿਹਾ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ ਇਹਨਾਂ ਨੇ ਜ਼ਰਾ ਦਾਇਦਾਤਾ ਹੋਣਾ ਇਹਨਾਂ ਨੇ ਪ੍ਰਾਪਰਟੀਆਂ ਬਣਾਈ ਪਰ ਆ ਵੀ ਇਹ ਦੱਸ ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਨਾ ਧਿਆਨ ਦੇ ਸਾਕ ਕਰਦੇ ਲੋਕਾਂ ਨੂੰ ਇਹਦੇ ਕੋਲ ਇਹਦੀ ਪ੍ਰਾਪਰਟੀ ਬਣਾਈ ਇੱਕ ਇੱਕ ਬੰਦੇ ਤੋਂ 20-20 ਹਜ਼ਾਰ ਰੁਪਈਆ ਏਕੜ ਦਾ ਇਕੱਠਾ ਕਰਕੇ ਕੁਝ ਬੰਦੇ ਰਹਿ ਗਏ ਜਦੋਂ ਇੱਕ ਮੀਡੀਆ ਆਜ ਨੇ ਸਵਾਲ ਕਰਿਆ ਵੀ ਕੀ ਇਹੋ ਕਿਸਾਨ ਜਥੇਬੰਦੀਆਂ ਦੇ ਬੰਦੇ ਸੀ ਦੌਲਤ ਦਾ ਜਵਾਬ ਸੀ ਸਾਰੇ ਨੇ ਸਾਰਿਆਂ ਦਾ ਕੀ ਕਿਸਾਨ ਜਥੇਬੰਦੀਆਂ ਵਾਲਾ ਕੋਈ ਬੰਦਾ ਨਹੀਂ ਨਾਨੇ ਖਸਮ ਕਰੇ ਤੂੰ ਤਾਂ ਚੱਤੀਪਰੇ ਸਜਾ ਸਾਨੂੰ ਤੂੰ ਸਾਬਤ ਕਰ ਦੇ ਕਿ ਕਿਸੇ ਕਿਸਾਨ ਜਥੇਬੰਦੀ ਨੇ ਕਦੇ ਧਰਨੇ ਦਾ ਸੌਦਾ ਕੀਤਾ ਹੋਵੇ ਜਾਂ ਤੂੰ ਸਾਬਤ ਕਰ ਦੇ ਤੇਰੀ ਜਮਾਤ ਦਾ ਇੱਕ ਬੰਦਾ ਲੋਕਾਂ ਦੀ ਖਾਤਰ ਜਾਨ ਦੇ ਕੇ ਗਿਆ ਹੋਵੇ ਮੁੱਖ ਮੰਤਰੀ ਇਹ ਗੱਲ ਜਾਣਦੇ ਹੀ ਕਿ ਅੱਜ ਤੱਕ ਦੁਨੀਆਂ ਦੇ ਇਤਿਹਾਸ ਦੇ ਵਿੱਚ ਜੰਗਰ ਕਰਨ ਵਾਲੇ ਰਹੇ ਨਹੀਂ ਤੇ ਸੰਘਰਸ਼ ਕਰਨ ਵਾਲੇ ਕਦੇ ਹਾਰੇ ਨਹੀਂ ਤੇ ਨਾ ਹੀ ਉਹ ਕਦੇ ਖਤਮ ਹੁੰਦੇ ਦੁਨੀਆ ਦਾ ਕੋਈ ਧਾਰਮਿਕ ਗ੍ਰੰਥ ਚੱਕ ਲਓ ਕਿਸੇ ਫਿਲਾਸਫਰ ਦਾ ਇਤਿਹਾਸ ਪੜ੍ਹ ਲਓ ਕਿਸੇ ਫਿਲਾਸਫੀ ਦੀ ਕਿਤਾਬ ਪੜ ਲਓ ਉਹਨਾਂ ਨੇ ਕਿਹਾ ਵੀ ਲੋਕਾਂ ਤੋਂ ਵੱਡਾ ਕਦੇ ਕੋਈ ਨਹੀਂ ਹੁੰਦਾ ਜੋ ਲੋਕ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ ਨਾ ਇਹ ਨਾ ਕੋਈ ਵੱਡਾ ਕੋਈ ਕਾਨੂੰਨ ਹੁੰਦਾ ਨਾ ਇਹ ਨਾ ਕੋਈ ਵੱਡੀ ਕੋਈ ਅਦਾਲਤ ਹੁੰਦੀ ਹੈ ਮੁੱਖ ਮੰਤਰੀ ਦੇ ਪ੍ਰਧਾਨ ਮੰਤਰੀ ਦਾ ਕਿਸੇ ਕਿਸੇ ਬਾਗ ਦੀ ਬੂਲੀ ਹੈਗੀ ਇਹਨਾਂ ਦੇ ਸਾਹਮਣੇ ਤੇ ਸਾਨੂੰ ਮਾਨਸਾ ਮੋਜ ਨਾਲ ਹੀ ਕਹੀ ਜਾਂਦਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਤੁਮ ਇਹ ਗਾਸ ਲਹਿਰੇ ਦੇ ਵਿੱਚ ਇੱਕ ਕਿਸਾਨ ਦੀ ਭਾਉਮਾ ਪਿਆ ਜੰਮੀ ਜ਼ਮੀਨ ਨਪੜਿਆ ਜ ਤੇ ਉੱਥੇ ਉਸ ਕਿਸਾਨ ਦੀ ਗਰੀਬ ਕਿਸਾਨ ਦੀ ਮਦਦ ਵਾਸਤੇ ਕਿਰਤੀ ਕਿਸਾਨ ਜੁਨੀਆ ਦਾ ਆਪੂ ਨਿਰਭੈ ਸਿੰਘ ਨੇ ਆਵਾਜ਼ ਬੁਲੰਦ ਕੀਤੀ ਲੋਕਾਂ ਨੇ ਉਹਦੀ ਹਾਂਟ ਹਾਂਕੀ ਤੇ ਭੌਮਾਫੀਏ ਦੇ ਗੁੰਡਿਆਂ ਨੇ ਉਹਨੂੰ ਕੁੱਟ ਕੇ ਜੱਟਾ ਤੋੜਦਿਆ ਅਸੀਂ ਬੋਲੇ ਆ ਤੂੰ ਚੁੱਪ ਕਿਉਂ ਐ ਦੱਸ ਗਲਤ ਕਿਵੇਂ ਆਜੇਗਾ ਪਿਛਤਾ ਚਾਰ ਤੇ ਤੂੰ ਧਾਰੇ ਮਾਰ ਚਾਹ ਉਹ ਸਕੂਲ ਦੇ ਵਿੱਚ 90 ਚਿੱਟੇ ਦਿਨਾਂ ਤੇਰੀ ਮਰੀਜ਼ ਬੈਟ ਨੂੰ ਉੱਥੋਂ ਦੇ ਲੋਕਾਂ ਨੇ ਉੱਥੋਂ ਦੇ ਟੀਚਰਾਂ ਨੇ ਸ਼ਰਮਾਂ ਦੰਗੇ ਦਿਨ ਮਾਰਸਤਾ ਕੇ 12 ਲੱਖ ਰੁਪਇਆ ਮਹੀਨੇ ਦਾ ਹਰ ਮਹੀਨੇ ਤੇ ਇਹ ਕਪੜਾ ਕਰਦੇ ਨੇ ਤੇਰੇ ਡੀਸੀ ਦੀ ਲਿਖਤੀ ਰਿਪੋਰਟ ਆ ਗਈ 10 ਦਿਨ ਉੱਥੇ ਕੀ ਕੀਤਾ ਤਾਂ ਟੀਚਰਾਂ ਨੂੰ ਕੱਢਣ ਤੋਂ ਉਸ ਬਾਅਦ ਚਾਰਾ ਗੁੰਦ ਜਿਲਤ ਬਣ ਕੇ ਕਰਨ ਦੇ ਖਲਾਫ ਅਸੀਂ ਉੱਥੇ ਬੋਲੇ ਆ ਤੂੰ ਚੁੱਪ ਕਿਉਂ ਹੈ ਬਈ ਆ ਖਾੜੇ ਦੇ ਵਿੱਚ ਆ ਜਾ ਤੂੰ ਬਾਇਓ ਗੈਸ ਪਲਾਂਟ ਲਾ ਰਹੇ ਹਨ ਲੋਕਾਂ ਦਾ ਇਤਰਾਜ਼ ਹੈ ਕਿ ਤੇਰੀ ਇਹ ਬਾਇਓ ਗੈਸ ਪਲਾਂਟ ਨੇ ਸਾਡਾ ਜਿਉਣਾ ਗੁੱਬਰ ਕਰ ਦੇ ਭੁੰਦਰੀ ਦਾ ਇਤਰਾਜ਼ ਹੈ ਚਾਰ ਪੰਜ ਪਿੰਡਾਂ ਦਾ ਹੌਲ ਬੁਧਾਣੇ ਚ ਇਤਰਾਜ਼ ਹੈ ਬਜਾਏ ਇਤਰਾਜ਼ ਸੁਣ ਲੈ ਬਜਾਏ ਉਹਨਾਂ ਦੀ ਗੱਲ ਤੇ ਧਿਆਨ ਦੇਣ ਦੇ ਤੂੰ ਪੁਲਸੀ ਧੜਾ ਚਾੜ ਕੇ ਪਿੰਡ ਨੂੰ ਦੱਬ ਕੇ ਉਹਨਾਂ ਦੇ ਤੰਬੂ ਪੱਟ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਘੋਲ ਨੂੰ ਦੱਬਣਾ ਚਾਹੁੰਦਾ ਅਸੀਂ ਉੱਥੇ ਆਵਾਜ਼ ਬੁਲੰਦ ਕੀਤੀ ਐ ਦੱਸ ਗਲਤ ਕੌਣ ਐ ਬਾਈ ਅਸੀਂ ਉਹਨਾਂ ਦੇ ਪੱਖ 'ਚ ਖੜੇ ਆ ਦੱਸ ਇੱਥੇ ਗਲਤ ਕੌਣ ਐ ਜਿਹੜਾ ਤੂੰ ਇਹ ਕਹਿ ਰਿਹਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਫਰਾਂ ਮੈਨੂੰ ਇਹ ਦੱਸੋ ਭਾਰਤ ਨਾਲਾ ਪ੍ਰੋਜੈਕਟ ਦੀਆਂ ਸੜਕਾਂ ਅਸੀਂ ਨੇ ਮੰਗੀਆਂ ਨੇ ਸਾਡੀ ਲੋੜ ਹੈ ਜਿਹੜੀਆਂ ਛੜਕਾਂ ਨਹੀਂ ਸਾਡੀ ਲੋੜ ਸੀ ਉਹ ਤਾਂ ਉਹਨਾਂ ਦੇ ਮਿੱਟੀ ਪਾ ਕੇ ਅਸੀਂ ਢੋਲ ਵਜਾ ਕੇ ਮਿੱਟੀ ਪਾ ਕੇ ਜ਼ਮੀਨਾਂ ਕਢਵਾ ਕੇ ਲੋਕਾਂ ਤੋਂ ਆਪ ਪੰਡਾਂ ਨੇ ਕਢੀਆਂ ਨੇ ਜਦੋਂ ਸਾਡੀ ਉਹ ਤਾਂ ਸੀ ਜਦੋਂ ਛੋਡੇ ਮੰਤਰੀ ਆਉਂਦੇ ਅਸੀਂ ਸਟੇਜਾਂ ਤੇ ਆ ਮੰਗ ਪੱਤਰ ਚ ਪੜਦੇ ਵੀ ਸਾਡੇ ਪਿੰਨੋਂ ਸੜਕ ਕਢਦੇ ਜਿਹੜੀਆਂ ਕਾਹਲੀ ਸਰਕਾਰ ਨੇ ਚਾਹ ਛੜਕਾ ਕੱਢਿਆ ਨੇ ਹਾਈ ਦੇ ਇਹਨਾਂ ਦਾ ਕੋਈ ਵਿਰੋਧ ਨਹੀਂ ਹੋਇਆ ਕੀਲੇ ਵੱਡ ਗਈਆਂ ਨੇ ਇਹਨਾਂ ਨੇ ਲੋਕਾਂ ਨੂੰ ਤਾਂ ਪੈਸੇ ਦੇ ਤੇ ਪੂਰੇ ਕੋਈ ਵਿਰੋਧ ਨਹੀਂ ਹੋਇਆ ਭਾਰਤ ਵਾਲਾ ਪ੍ਰੋਜੈਕਟੀਆਂ ਛੜਕਾਂ ਪੈਸਾ ਸੰਸਾਰ ਬੈਂਕ ਦਾ ਕਰਜਾ ਕੇਂਦਰ ਸਰਕਾਰ ਨੇ ਲਿਆ ਠੇਕਾ ਅਡਾਨੀਆਂ ਨੇ ਲਿਆ ਤੇ ਅਡਾਨੀਆਂ ਦੀ ਠੇਕੇਦਾਰੀ ਵਾਸਤੇ ਸਰਕਾਰ ਵੀ ਪਿੱਛੇ ਖੜੀ ਆ ਤੇ ਸਾਰਾ ਪ੍ਰਸ਼ਾਸਨ ਵੀ ਪਿੱਛੇ ਖੜਾ ਹੈ ਕਿਸਾਨ ਕੀ ਬੰਕਰ ਦੇ ਨੇ ਜੇ ਜੇ ਸਾਡੀ ਜ਼ਮੀਨ ਲੈਣੀ ਹੈ ਭਾਈ ਪੂਰੇ ਪੈਸੇ ਦਾ ਦੇ ਦਿਓ ਦੱਸ ਇੱਥੇ ਗਲਤ ਕੌਣਾ ਹੈ ਅਸੀਂ ਉਹਨਾਂ ਕਿਸਾਨਾਂ ਦੇ ਪਿੱਛੇ ਦੇ ਗਣਿਆ ਜਿਹੜੇ ਪੈਸੇ ਮੰਗਦੇ ਨੇ ਗੈਸ ਲੈਣ ਪੈਪਾ ਕੱਢਿਆ ਨੇ ਗੁਜਰਾਤ ਦੀ ਕੰਪਨੀ ਦਾ ਠੇਕਾ ਕੇਂਦਰ ਨੇ ਉਹ ਗੈਸ ਲੈਣ ਪੈਪ ਕਿਸਾਨਾਂ ਦੀ ਜ਼ਮੀਨ ਵਿੱਚੋਂ ਦੀ ਕੱਢਣ ਨੂੰ ਤੁਸੀਂ ਗੈਸ ਲੈਣ ਪੈਪ ਦੇ ਐਗਰੀਮੈਂਟ 'ਚ ਲਿਖਿਆ ਵੀ ਤੁਸੀਂ ਕੋਠਾ ਨਹੀਂ ਪਾ ਸਕਦੇ ਦਰਖਤ ਨਹੀਂ ਲਾ ਸਕਦੇ ਮੋਟਰ ਨਹੀਂ ਲਾ ਸਕਦੇ ਉਦਾਂ ਕਿ ਕਿਸਮ ਦੀ ਬੈਤ ਜਮੀਨ ਤੇ ਕਬਜ਼ੀ ਹੋ ਗਿਆ ਉਹ ਕਿਸਾਨ ਜ਼ਮੀਨ ਦੇ ਪੈਸੇ ਮੰਗਦੇ ਨੇ ਕੰਪਨੀ ਦੇਣ ਵਾਸਤੇ ਤਿਆਰ ਨਹੀਂ ਤੇਰਾ ਪ੍ਰਸ਼ਾਸਨ ਵੀ ਉਹਦੀ ਪਿੱਠ ਤੇ ਖੜਾ ਹੈ ਤੇ ਤੂੰ ਵੀ ਉਹਦੀ ਪਿੱਠ ਤੇ ਖੜਾ ਹੈ ਦੱਸ ਗਲਤ ਕੌਣ ਹੈ ਫੇਰ ਦੂਜੀ ਗੱਲ ਇਹ ਹੈ ਅੱਗੇ ਤੂੰ ਉਦੋਂ ਵੀ ਕਹਾਂ ਚਲਾ ਗਿਆ ਹੁਣ ਤੇਰਾ ਇਹ ਨਹੀਂ ਸਮਝਦਾ ਕਿ ਬੇਨਾਮੀਆ ਜ਼ਮੀਨਾਂ ਜਿੰਨੀਆਂ ਪੰਜਾਬ ਦੇ ਪੰਜਾਬ ਚ ਉਹ ਸਾਰੀਆਂ ਬੇਜਮੇ ਬੇਨਾਮੀਆਂ ਜ਼ਮੀਨਾਂ ਨੇ ਜਿਹੜੀਆਂ ਫੋਕੇ ਕਹਿੰਦੇ ਵੀ ਲੈਂਡ ਬੈਂਕ ਬਣਾਉਣਾ ਸਰਕਾਰ ਦੇ ਕੋਟੇ ਜਮਾ ਕਰੰਗੀਆਂ ਨੇ ਉਹ ਸਾਰੀਆਂ ਜ਼ਮੀਨਾਂ ਕਾਰਪੋਰੇਟ ਉਸਮਾਉਣਾ ਅਸੀਂ ਇਹਨੂੰ ਕਹਿ ਰਹੇ ਹਾਂ ਵੀ ਇਮਾਨ ਸਾਹਿਬ ਆਹ ਦੇਖ ਲਓ ਕਾਗਜ਼ ਅਸੀਂ 85 ਸਾਲ ਤੋਂ ਬਾਹਰ ਹਾਂ ਜੌਂਦੀ ਜ਼ਮੀਨ ਬਠੋਈ ਦੀ ਜ਼ਮੀਨ ਅਬੋਰ ਦੀ ਜ਼ਮੀਨ ਜਨੀਆਂ ਇਹ ਆ ਜਾ 7-800 ਪਿੰਡ ਤੇ ਹੈ ਆਇਕ ਖੇੜੀਆ ਸਰਕਾਰ ਜ਼ਿਕਰ ਕਰਕੇ ਗਿਆ ਸਾਥੀ 700 ਏਕੜ 900 ਏਕੜ ਜ਼ਮੀਨ ਹੈ ਉਹ ਬੀੜੀ ਪਿਆਵਦਾ ਪਤਾ ਬੇਨਾਮੀ ਜ਼ਮੀਨ ਹੀ ਪਈ ਹੈ ਉਹਨਾਂ ਜ਼ਿਕਰ ਕਰਕੇ ਗਿਆ ਮੰਗਦਾ ਸਾਡੀ ਇਹ ਹੈ ਸੁਆਮੀ ਨਾਥ ਨੇ ਕਿਹਾ ਨੀਤੀ ਜੋਗ ਨੇ ਵੀ ਕਿਹਾ ਕਿ ਕਿਸਾਨਾਂ ਕੋਲੇ ਖੇਤੀ ਕਰਦੋਗੇ ਆ ਜ਼ਮੀਨਾਂ ਨੂੰ ਉਹਨਾਂ ਨੂੰ ਜ਼ਮੀਨਾਂ ਹੋਰ ਦਿਓ ਤਾਂ ਜਿਹੜੇ ਉਹਨਾਂ ਦੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹ ਰੁਕ ਜਾਣਗੇ ਉਹ ਆਰਦੀ ਰੋਟੀ ਖਾਣਗੇ ਜਿਹੜਾ ਤੁਸੀਂ ਕਹਿੰਦੇ ਵੀ 80 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਨੇ ਆ ਫਰੀ ਜੇ ਭਾਈ ਜ਼ਮੀਨਾਂ ਤੁਸੀਂ ਇਹਨਾਂ ਲੋਕਾਂ 'ਚ ਵੰਡ ਦਿਓ ਜਿਹੜਾ ਆ ਅਨਾਜ ਦਾ ਭਾਰ ਚੱਕੀ ਫਿਰਦੇ ਹੋ ਤੁਸੀਂ ਇਹ ਤਾਂ ਮਜ਼ਦੂਰਾਂ ਨੂੰ ਦੇ ਦਿਓ ਜ਼ਮੀਨਾਂ ਛੋਟੇ ਆਪਦੇ ਅੰਕੜੇ ਕਹਿੰਦੇ ਨੇ ਕਿ ਪੌਣੇ 10 ਕਰੋੜ ਏਕੜ ਜਮੀਨ ਰਹੀ ਜੀ ਪਈ ਹੈ ਜਿਹੜੀ ਸਿਰਫ 40000 ਕਰੋੜ ਰੁਪਏ ਨਾਲ ਆਵਾਦ ਕੀਤੀ ਜਾ ਸਕਦੀ ਦੇ ਦੇ ਮਜ਼ਦੂਰਾਂ ਨੂੰ ਕਰਨ ਲਈ ਕਮਾਈ ਹੋ ਪਾਲਣਗੇ ਆਪਣੇ ਬੱਚੇ ਭੁੱਖ ਪੈਦਾਵਾਰ ਵਾਝੂਗੀ ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲ ਜੂਗਾ ਇਹਦਾ ਅਸੀਂ ਵੱਖ ਲੈਣੀ ਆ ਤੂੰ ਇਹਦਾ ਵਿਰੋਧ ਕਰਨਾ ਹੈ ਮਾਨ ਸਾਹਿਬ ਦੱਸ ਗਲਤ ਤੂੰ ਹੈ ਕਿ ਅਸੀਂ ਤੂੰ ਖੜਾ ਕਿਉਂ ਹੋ ਤੂੰ ਹੈਂ ਤੂੰ ਹੁਣ ਤੂੰ ਮੈਂ ਸ਼ਬਦ ਗਲਤ ਨਾ ਵਰਦਾ ਤੂੰ ਬਠੜੇ ਦੇ ਵਿੱਚ ਬੋਲਦਾ ਕਿ ਕਿਸਾਨ ਧਰਨੇ ਵੇਚਦੇ ਆ ਤੂੰ ਬਖਿੰਡੇ ਦੇ ਵਿੱਚ ਬੋਲਣਾ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ ਇਹਨਾਂ ਨੇ ਜ਼ਰਾ ਦਾਇਦਾਤਾ ਹੋਣਾ ਨਹੀਂ ਇਹਨਾਂ ਨੇ ਪ੍ਰਾਪਰਟੀਆਂ ਬਣਾ ਲਈ ਪਰ ਆ ਵੀ ਆਇਦਸ ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਨਾ ਦਿਖਾ ਦੇ ਤੇ ਸਾਬਤ ਕਰ ਦੇ ਲੋਕਾਂ ਨੂੰ ਵੀ ਇਹਦੇ ਕੋਲ ਇੰਨੀ ਪ੍ਰਾਪਰਟੀ ਬਣ ਗਈ ਆ ਇਹਨੇ ਧਰਨੇ ਵੇਚ ਕੇ ਪ੍ਰਾਪਰਟੀ ਬਣਾ ਲਈ ਤੇਰੀ ਜਿਹੜੀ ਉਹ ਸਤੇਜ ਤੋਂ ਬੋਲੀ ਹੋਈ ਸਪੀਚ ਐ ਬਠੰਡੇ ਤੈਨੂੰ ਕਿਹਾ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾ ਹੁਣ ਮੈਨੂੰ ਇਹ ਦੱਸ ਕਾਹਦੇ ਚ ਬਹਿ ਜਾਣ ਡਿਬੇਟ ਚ ਡਿਬੇਟ ਕੀ ਹੁੰਦੀ ਐ ਗੱਲਬਾਤ ਤਿੰਨ ਤਰੀਕ ਨੂੰ ਕੌਣ ਭੱਜਿਆ ਸੀ ਬਈ ਅਦਬ ਚਾਨ ਤਿੰਨ ਮਾਰਚ ਵਾਲੇ ਦਿਨ ਕੌਣ ਭੱਜਿਆ ਸੀ ਮੁੱਖ ਮੰਤਰੀ ਬਾਦਸ਼ਾਹ ਤੇਰੇ ਅਫਸਰशाही ਬਿਊਰੋਕ੍ਰੇਸੀ ਨੌਕਰ ਸ਼ਾਹਾਂ ਨੂੰ ਪੁੱਛ ਲੈ ਵੀ ਕੌਣ ਭੱਜਿਆ ਸੀ 8 ਮਾਰਚ ਦੀ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਰੱਖੀਆਂ ਸੀ ਅੱਗੇ ਵੀ ਆ ਜਾ ਬੈਠ ਕੇ ਗੱਲ ਕਰ ਆਇਆ ਤੂੰ ਨਹੀਂ ਜੇ ਅਜੇ ਵੀ ਤੇਰਾ ਕੋਈ ਭਲੇਖ ਹੈ ਨਾ ਤੈਨੂੰ ਖੁੱਲਾ ਚੈਲੰਜ ਹੈ ਜੱਥੇ ਮਰਜੀ ਜਦੋਂ ਮਰਜੀ ਸੱਜਦਾ ਪਰ ਅਸੀਂ ਆਏ ਨਹੀਂ ਹਉਂਦੇ ਜਿਵੇਂ ਤਾਂ ਪਹਿਲਾਂ ਬਰੋਧੀ ਪਾਰਟੀ ਨਾਲ ਕੀਤਾ ਸੀ ਜੇ ਆਜੂ ਮੇਰੇ ਨਾਲ ਗੱਲ ਕਰ ਦੋ 1700 ਵਲੰਟੀਅਰ ਬਣਾ ਦੇ ਬਾਹਰ ਆ ਕੇ ਗ੍ਰੀਤੀ ਕਰੋ ਅਸੀਂ ਵੀ ਪੱਕੇ ਪੈਰੀ ਜਾਵਾਂਗੇ ਜੇ ਤੂੰ ਐਂ ਕਰੇਂਗਾ ਇਕਦਾ ਰਾਹ ਹੈ ਦਾ ਡਿਬੇਟਾ ਡਿਬੇਟ ਕਰਨੀ ਆ ਬੰਦੇ ਬਟਾ ਲੈ ਨਿਊਟਰਲ ਬੰਦੇ ਐਡਵੋਕੇਟ ਬਟਾ ਲੈ ਜੱਜ ਬਟਾ ਲੈ ਹਾਰਟ ਕੋ ਰਿਟਾਇਰਮੈਂਟ ਜੱਜ ਉਹ ਫੈਸਲਾ ਕਰ ਸਕਣਗੇ ਕੌਣ ਕੀ ਅਸੀਂ ਗਲਤ ਆ ਕੇ ਠੀਕ ਆ ਇਹਦਾ ਫੈਸਲਾ ਹੋਊ ਤੇ ਜੇ ਤੂੰ ਦੂਜੀ ਦੇ ਘਟ ਡਿਬੇਟਾਂ ਹੀ ਛੱਡਣੀ ਆ ਤੇ ਜ਼ਬਰ ਕਰਕੇ ਵੀ ਸਾਨੂੰ ਦੱਪਣਾ ਤਾਂ ਤੈਨੂੰ ਖੁੱਲੀ ਛੁੱਟੀ ਐ ਤੇ ਮੈਦਾਨ ਖੁੱਲਾ ਹੋ ਗਿਆ ਅਸੀਂ ਤੇਰੇ ਜ਼ਬਰਦਸਤ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ ਕੱਲਾ ਤੂੰ ਨਹੀਂ ਹੈ ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇਗੇ ਪਹਿਲਾਂ ਨਾ ਇਹ ਅੰਦੋਲਨ ਤੇ ਦਬੇ ਨੇ ਨਾ ਇਹਨਾਂ ਦੇ ਦਬਣੇ ਉਹਨਾਂ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਤੱਕੜशाही ਚੱਲਦੀ ਰਹੇ ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ ਕੀ ਸਮਝਦਾ ਹੈ ਤੂੰ ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ ਹੈ ਕਿਹੜੀ ਨੇ ਸਾਡਾ ਨੁਕਸਾਨ ਕਰਨਾ ਬਾਇਓ ਗੈਸ ਬੰਡ ਪਲੈਂਟ ਦਾ ਵਿਰੋਧ ਹੋਇਆ ਇਹ ਜ ਕਰਕੇ ਹੋਇਆ ਨਾ ਵੀ ਉਹ ਬਦਬੂ ਮਾਰਦੀ ਹੈ ਉੱਚ ਇਹ ਜੀ ਗੈਸ ਮੀਥੇਨ ਗੈਸ ਇਹ ਜੀ ਨਿਕਲ ਜਿਹੜੀ ਬਰੁਖਤਾ ਦਾ ਨੁਕਸਾਨ ਕਰਦੀ ਹੈ ਹੁਣ ਤੇਰੇ ਨਾਲ ਕਿਹੜੇ ਇਤਿਹਾਸ ਤੋਂ ਗੱਲ ਕਰੀਏ ਕਿਹੜੀ ਕਿਤਾਬ ਤੋਂ ਗੱਲ ਕਰੀਏ 2018 ਦੇ ਅਮਰਿੰਦਰ ਦੀ ਸਰਕਾਰ ਬਣੀ 8 ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਕੰਪਨੀ ਆਈ ਜਿਹੜੀ ਪ੍ਰਾਣੀ ਦੇ ਮਸਲੇ ਦਾ ਹੱਲ ਕੱਢਣ ਵਾਸਤੇ ਸਾਡੇ ਆਏ ਉਹਨੇ ਵੈਚ ਦਰਾਂ ਨੇ ਗੱਲ ਕਹੀ ਕਿ ਪ੍ਰਾਣੀ ਸਾੜਨਾ ਵੀ ਗਲਤ ਪ੍ਰਾਣੀ ਨੂੰ ਜ਼ਮੀਨ ਦੇ ਵਿੱਚ ਬੋੜਨਾ ਵੀ ਗਲਤ ਇਹ ਦੋਨੇ ਕੰਮ ਹੀ ਖਰਾਬ ਨੇ ਜੇ ਸਾੜੋਗੇ ਤਾਂ ਵੀ ਇਹਦੇ ਵਿੱਚ ਮੀਥਨ ਗੈਸ ਹੈ ਜਿਹੜੀ ਬਹੁਤ ਖਤਰਨਾਕ ਹੈ ਮਨੁੱਖ ਵਾਸਤੇ ਉਹ ਹਾਨੀਕਾਰਕ ਜੇ ਇਹਨੂੰ ਜ਼ਮੀਨ 'ਚ ਦਬਕੇ ਗਾਲੋਗੇ ਮੀਥਨ ਗੈਸ ਫਿਰ ਵੀ ਉਹਦੇ ਵਿੱਚੋਂ ਨਿਕਲਦੀ ਹੈ ਉਹਨੇ ਜਿਹਨੂੰ ਦਬਕੇ ਮਾਰ ਲਿਆ ਫਿਰ ਜੇ ਇਹ ਬਿਮਾਰੀ ਦਾ ਹੱਲ ਕੱਢਣ ਵਾਸਤੇ ਤੂੰ ਆਪਸ ਕਰਦਾ ਤਾਂ ਤੌਹਨੇ ਦਾ ਬਦਲ ਹੀ ਦੇ ਦੇ ਫਿਰ ਤੂੰ ਤੈਨੂੰ ਐਡਾ ਹੀਜ ਹੈ ਨਾਲੇ ਪਾਣੀ ਵਾਜੂ ਨਾਲੇ ਆਸੀ ਵਾਜਾਂਗੇ ਅਸੀਂ ਕਦੋਂ ਬੰਗਿਆ ਸੀ ਤੇਰੇ ਕੋਲੋਂ ਝੋਨਾ ਭਾਈ ਤੇਰੇ ਪਰਗੂਆਂ ਨੂੰ ਪੁੱਛ ਲੈ ਉਹ ਦਿੱਲੀ ਵਾਲਿਆਂ ਨੂੰ ਪੁੱਛ ਲੈ ਉਹ ਨੀਤੀ ਜੋਗਾਂ ਨੂੰ ਪੁੱਛ ਲੈ ਝੋਨਾ ਤਾਂ ਸਾਡੀ ਫਸਲ ਹੀ ਨਹੀਂ ਸੀ ਭਾਈ ਝੋਨਾ ਦਾ ਦਿੱਕਤਾਂ ਕੀ ਸੰਗੂ ਇੱਥੇ ਤਾਂ 1200 ਮਿਮੀ بارش ਹੁੰਦੀ ਹੈ ਜਿੱਥੇ ਝੋਨਾ ਉੱਥੇ ਬੀਜਣਾ ਚਾਹੀਦਾ ਹੈ ਪੰਜਾਬ ਦਾ ਸਿਰਫ 500 ਮੀ.ਐਮ ਪਾਣੀ ਦੇ ਵਿੱਚ ਤੁਸੀਂ ਝੋਨਾ ਸਾਨੂੰ ਦੇਤਾ ਅੱਜ ਤਾਂ ਮੰਗਿਆ ਨਹੀਂ ਆ ਕਰਕੇ ਪਾਣੀ ਮੁਕਾਇਆ ਜੇ ਤੁਹਾਡੇ ਮਾਡਲ ਨੇ ਮੁਕਾਇਆ ਇਹ ਖੇਤੀ ਦਾ ਮਾਡਲ ਜਾਂਦਾ ਤੁਸੀਂ ਆਪਦਾ ਸਮਾਨ ਵੇਚਣ ਦੇ ਖਾਤਰ ਲੈਣ ਇਸ ਕਰਕੇ ਜਿਹੜਾ ਤੁਸੀਂ ਸਾਡੇ ਤੇ ਥੋਸ ਰਹੇ ਹੋ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ ਹਾਂ 22 ਗੱਲਾਂ ਮਿਲ ਲੱਗੀਆਂ ਪੰਜਾਬ ਵਿੱਚ ਕਿਸੇ ਦਾ ਵਿਰੋਧ ਹੋਇਆ 5000 ਸੈਲਰ ਹੈ ਪੰਜਾਬ ਵਿੱਚ ਕਿਸੇ ਦਾ ਵਿਰੋਧ ਹੋਇਆ ਇੱਕ ਦਰਜਨ ਕਾਟਨ ਮੀਰਾ ਲੱਗਦੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਜਿਹੜੀਆਂ ਸਾਡੇ ਫਾਇਦੇ ਨਹੀਂ ਮਿਲਾਣੇ ਜਦੋਂ ਲੱਗਦੀਆਂ ਨੇ ਅਸੀਂ ਹੱਲ ਕਿਉਂ ਨਹੀਂ ਕਰਾਂਗੇ ਜੇ ਪ੍ਰਾਲੀ ਦਾ ਤੂੰ ਸਹੀ ਹੱਲ ਕੱਢਣ ਵਾਸਤੇ ਕੋਈ ਬਿਲ ਲਾਵੇ ਉਹ ਪ੍ਰਦੂਸ਼ਣ ਨਾ ਕਰੇ ਲੋਕਾਂ ਨੂੰ ਤਕਲੀਫ ਨਾ ਹੋਵੇ ਅਸੀਂ ਵਿਰੋਧ ਕਿਉਂ ਕਰਾਂਗੇ ਇਹ ਗੱਲ ਸਮਝਦੇ ਤੁਸੀਂ ਕਾਤ ਨਹੀਂ ਹੁਣ ਇਸ ਨੂੰ ਤੂੰ ਡਾਂਗ ਦੇ ਜੋਰ ਨਾਲ ਦੱਬਣਾ ਚਾਹਦਾ ਇਹ ਅੰਦੋਲਨ ਨੂੰ ਕਿਸਾਨਾਂ ਨੂੰ ਤੂੰ ਉਥੇ ਬੋਲ ਰਹੇ ਇਹ ਧਰਨੇ ਵੇਚ ਦਿੰਦੇ ਨੇ ਡੰਕਰਾਂ ਦਾ ਪਾਲੀ ਵੀ ਨਹੀਂ ਇਹ ਗੱਲ ਕਹਿੰਦਾ ਪੰਜਾਬ ਦੀ ਸੱਤ ਦੇ ਵਿੱਚ ਕਿਸੇ ਵਿਰੋਧੀ ਨੂੰ ਪੁੱਛ ਲਿਓ ਕਿ ਕਿਸਾਨ ਜਿੱਥੇ ਬੰਦਿਆ ਧਰਨਾ ਦੇ ਸੌਦੇ ਕਰਦੀਆਂ ਨੇ ਇਹ ਕਿੱਥੋਂ ਬੋਲਿਆ ਬਈ ਇਹ ਬੋਲਿਆ ਇਹ ਕਿ ਜਿਹੜੀ ਬਠਿੰਡੇ ਦੇ ਵਿੱਚ ਭਾਸ਼ਣ ਕੀਤਾ ਹੋਇਆ ਉਹਨੇ ਕਿਹਾ ਵੀ ਇਹ ਧਰਨੇ ਵੇਚਦੇ ਮਰਾਠ ਪਿੰਡਾ ਬਠਿੰਡੇ ਦਾ ਬਹੁਤ ਵੱਡਾ ਪਿੰਡ ਉਥੇ ਆਪ ਦੇ ਕਾਗੂ ਨੇ ਸ਼ਿਕਾਇਤ ਕੀਤੀ ਜੇ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਬੰਦੇ ਤੋਂ 20-20 ਹਜ਼ਾਰ ਰੁਪਈਆ ਏਕੜ ਦਾ ਇਕੱਠਾ ਕਰਕੇ ਕੁਝ ਬੰਦੇ ਲੈ ਗਏ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਦੋਂ ਉਹ ਬੰਦੇ ਨੂੰ ਪੁੱਛਿਆ ਚੈਨਲ ਵਾਲੇ ਵੀ ਉਹ ਬੰਦੇ ਕੌਣ ਸੀ ਉਹ ਕਹਿੰਦਾ ਜੀ ਅਕਾਲੀਆਂ ਦੇ ਬੰਦੇ ਸੀ ਕੁਸਾਪੜਾਂ ਨਾਲ ਚੱਲਦੇ ਸੀ ਉਹ ਸ਼ਾਸਕ ਪਾਰਟੀਆਂ ਦੇ ਬੰਦੇ ਸੀ ਜਦੋਂ ਇੱਕ মিডিਆ ਵਾਲੇ ਨੇ ਸਵਾਲ ਕਰਿਆ ਵੀ ਕੀ ਇਹ ਕਿਸਾਨ ਜਥੇਬੰਦੀਆਂ ਦੇ ਬੰਦੇ ਸੀ ਤਾਂ ਉਹਨਾਂ ਦਾ ਜਵਾਬ ਸੀ ਸਾਰੇ ਨੇ ਸਾਰਿਆਂ ਦਾ ਵੀ ਕਿਸਾਨ ਜਥੇਬੰਦੀਆਂ ਵਾਲਾ ਕੋਈ ਬੰਦਾ ਨਹੀਂ ਸੀ ਕੋਈ ਛੋਟਾ ਬੰਦਾ ਧਰਨੇ ਛੋਟੀ ਜਮਾਤ ਦਾ ਬੰਦਾ ਪੈਸੇ ਦੇ ਕਿੱਲੇ ਦੇ ਕਿ ਪੈਸੇ ਇਕੱਠੇ ਕਰ ਜਾਂਦਾ ਛੋਟੇ ਨੌਕਰ ਸ਼ਾਹਾਂ ਨੂੰ ਪੈਸੇ ਲੈਨੇ ਹੁਣੇ ਛੋਟੀ ਅਫਸਰ ਸ਼ਾਹੀ ਨੂੰ ਪੈਸੇ ਦਿੰਦੀ ਹੈ ਨਾਨੀ ਖਸਮ ਕਰੀ ਦੋ ਤਾਂ ਚੱਟੀ ਭਰੇ ਸਜਾ ਸਾਨੂੰ ਤੂੰ ਸਾਫਤ ਕਰ ਦੇ ਤੇ ਕਿਸੇ ਕਿਸਾਨ ਜਥੇਬੰਦੀ ਨੇ ਕਦੇ ਧਰਨੇ ਦਾ ਸੌਦਾ ਕੀਤਾ ਹੋਵੇ ਕਿਸੇ ਗੱਲ ਦਾ ਸੌਦਾ ਕੀਤਾ ਹੋਵੇ ਜਾਂ ਤੂੰ ਸਾਹਤ ਕਰਦੇ ਤੇਰੀ ਜਮਾਦਾਰੀ ਇੱਕ ਬੰਦਾ ਲੋਕਾਂ ਦੀ ਖਾਤਰ ਜਾਨ ਦੇ ਕੇ ਗਿਆ ਹੋਵੇ ਤੂੰ ਉਹਨਾਂ ਲੋਕਾਂ ਦੀ ਸ਼ਿਕਾਇਤ ਲਾਉਣਾ ਆ ਚੱਕਲੀ ਸ਼ੇਰ ਦਾ ਪਿਰਤੀ ੁਰਕੀ ਕੀਤੀ ਗੋਲੀ ਕੀਤੀ ਜ਼ਮੀਨ ਕਿਸੇ ਹੋਰ ਦੀ ਮਰਿਆ ਪਿਰਤੀ ਸਾਧੂ ਸੁਤਾ ਟੂਬਰਾ ਜ਼ਮੀਨ ਅੰਮ੍ਰਿਤਸਰ ਦੇ ਲੋਕਾਂ ਦੀ ਰੋਲਾ ਅਵਾਦ ਕਰਨ ਦੇ ਬਲਤੀ ਹੱਕ ਦਾ ਸਰਕਾਰ ਛੋੜੀ ਅਕਾਲੀਆ ਦੀ ਸਰਕਾਰ ਬੀਰ ਸੁਗਲੋ ਪੋਕਿਆ ਦਿਲ ਦੇ ਹੱਟ ਦੇ ਕਤਲ ਕਰਦਾ ਕੋਈ ਹੈ ਤੇਰੇ ਜਮਾਤ ਦੇ ਵਿੱਚ ਐਜਾ ਬੰਦਾ ਜਿਹੜਾ ਬੇਗਰਜ਼ ਲੋਕਾਂ ਦੀ ਸੇਵਾ ਕਰਦਾ ਹੋਵੇ ਕੋਈ ਹੈ ਰੱਜਿਆ ਪੁੱਜਾ ਤੇਰਾ ਬੰਦਾ ਜਿਹੜਾ ਐਸ਼ਦ ਨੂੰ ਲੱਤ ਮਾਰ ਕੇ ਲੋਕਾਂ ਦੀ ਖਾਤਰ ਪੁੰਜੇ ਸੰਦਾ ਹੋਵੇ ਕੋਈ ਹੈ ਤੇਰੇ ਜਮਾਤ ਦੇ ਵਿੱਚ ਐਜਾ ਬੰਦਾ ਜਿਹੜਾ ਲੋਕਾਂ ਦੀ ਖਾਤਰ ਤਾਂ ਸਖਤ ਤੋਂ ਸਖਤ ਸਜ਼ਾਾਂ ਮੰਨਣ ਵਾਸਤੇ ਤਿਆਰ ਹੋਵੇ ਇੱਧਰ ਮਿਲ ਜਾਣ ਦੇ ਇੱਧਰ ਮਿਲ ਜਾਣਗੇ ਤੈਨੂੰ ਤੇ ਤੂੰ ਸਾਡੇ ਮੁਕਾਬਲੇ ਚ ਨਹੀਂ ਆ ਸਕਦਾ ਕਦੇ ਵੀ ਕਦੇ ਵੀ ਨਹੀਂ ਆ ਸਕਦਾ ਤੈਨੂੰ ਬੋਲਣਾ ਤਾਂ ਹੁੰਦਾ ਨਹੀਂ ਤੈਨੂੰ ਗੱਲ ਕਰਨੀ ਆਉਂਦੀ ਨਹੀਂ ਤੂੰ ਡਿਬੇਟ ਕਰ ਨਹੀਂ ਸਕਦਾ ਜੇ ਤੂੰ ਡਾਂਗ ਚਲਾ ਸਕਦਾ ਚਲਾ ਲਈ ਅਸੀਂ ਤੇਰੀ ਡਾਂਗ ਚਲਾਣ ਦੇ ਵਾਸਤੇ ਵੀ ਤਿਆਰ ਹਾਂ ਤੇ ਡਾਂਗ ਦਾ ਜਵਾਬ ਦੇਣ ਦੇ ਵਾਸਤੇ ਵੀ ਤਿਆਰ ਹਾਂ ਤੇਰੇ ਵਾਸਤੇ ਐਨੀ ਬਤ ਹੈ ਧੰਨਵਾਦ